ਪੰਜਾਬ ਦੇ ਵਿੱਚ ਜਿਨ੍ਹਾਂ ਨੇ ਨਵੇਂ ਲਾਇਸੈਂਸ ਬਣਾਉਣੇ ਨੇ ਤਾਂ ਉਹਨਾਂ ਨੂੰ ਵੱਡਾ ਝਟਕਾ ਲੱਗਿਆ, ਕਿਉਂਕਿ ਪੰਜਾਬ ਦੇ ਵਿੱਚ ਹੁਣ ਲਾਇਸੈਂਸ ਬਣਾਉਣ ਦਾ ਕੰਮ ਬਿਲਕੁਲ ਠੱਪ ਹੋ ਚੁੱਕਿਆ। ਪਿਛਲੇ ਹਫਤੇ ਦੇ ਵਿੱਚ ਜਿਹੜੀ ਕਾਫੀ ਜ਼ਿਆਦਾ ਮੁਸ਼ਕਲ ਹੈ ਉਹ ਸਾਹਮਣਾ ਕਰਨਾ ਪਿਆ ਸੀ ਜਿਨ੍ਹਾਂ ਨੇ ਲਾਇਸੈਂਸ ਬਣਾਉਣੇ ਸੀ, ਕਿਉਂਕਿ ਪਿਛਲੇ ਦਿਨੀ ਜਿਹੜਾ ਲਗਾਤਾਰ ਸਰਵਰ ਸੀਗਾ ਉਹ ਡਾਊਨ ਚੱਲ ਰਿਹਾ ਸੀ। ਤਾਂ ਹੁਣ ਅਗਲੇ ਦਿਨਾਂ ਦੇ ਵਿੱਚ ਵੀ ਜਿਹੜਾ ਸਰਵਰ ਆ ਉਹ ਡਾਊਨ ਚੱਲ ਰਿਹਾ। ਤਾਂ ਹੁਣ ਜਿਨ੍ਹਾਂ ਨੇ ਵੀ ਲਾਇਸੈਂਸ ਬਣਾਉਣੇ ਨੇ ਉਹਨਾਂ ਦੇ ਲਈ ਇਹ ਵੱਡੀ ਖਬਰ ਹੈ ਕਿ ਹੁਣ ਲਾਇਸੈਂਸ ਬਣਾਉਣੇ ਬਹੁਤ ਔਖੇ ਹੋਣਗੇ, ਕਿਉਂਕਿ ਸਰਵਰ ਜਿਹੜਾ ਹੈ ਉਹ ਡਾਊਨ ਚੱਲ ਰਿਹਾ, ਜਿਸ ਦੇ ਕਰਕੇ ਜਿਹੜੀ ਕੋਈ ਵੀ ਸਾਈਟ ਆ ਓਪਨ ਨਹੀਂ ਹੋ ਰਹੀ, ਜਿਸ ਦੇ ਚੱਲਦਿਆਂ ਹੁਣ ਲਾਇਸੈਂਸ ਬਣਾਉਣੇ ਜ਼ਰੂਰ ਔਖੇ ਹੋਣਗੇ। ਦੱਸ ਦਈਏ ਕਿ automated driving licence test centre ਨਜ਼ਦੀਕੀ ਬੱਸ ਸਟੈਂਡ ਦੇ ਵਿੱਚ ਐਨ ਆਈ ਸੀ ਸਰਵਰ ਦੇ ਵਿੱਚ ਆਏ ਇਹ ਦਿਨ ਹੋਣ ਵਾਲੀ ਤਕਨੀਕੀ ਖਰਾਬੀਆਂ ਨੇ ਲੋਕਾਂ ਨੂੰ ਬਹੁਤ ਮੁਸ਼ਕਲ ਦੇ ਵਿੱਚ ਪਾ ਦਿੱਤਾ। ਸਰਵਰ ਵਿੱਚ ਖਰਾਬੀ ਦੇ ਚੱਲਦਿਆਂ ਡਰਾਈਵਿੰਗ ਲਾਇਸੈਂਸ ਟੈਸਟ ਟਰੈਕ ਤੇ ਕੰਮ ਪੂਰੀ ਤਰ੍ਹਾਂ ਰੁਕ ਗਿਆ, ਜਿਸ ਨਾਲ ਬੈਨੇਕਾਰਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਇਸ ਕਾਰਨ ਸੈਂਕੜੇ ਲੋਕ ਜੋ ਆਨਲਾਈਨ ਅਪਾਇੰਟਮੈਂਟ ਲੈ ਕੇ ਆਪਣਾ ਡਰਾਈਵਿੰਗ ਲਾਇਸੈਂਸ ਲੈਣ ਕੇਂਦਰ ਪਹੁੰਚੇ ਸਨ, ਉਹਨਾਂ ਨੂੰ ਨਿਰਾਸ਼ ਖਾਲੀ ਹੱਥ ਵਾਪਸ ਪਰਤਣਾ ਪਿਆ। N I C national informatics centre ਦੇ ਇਸ ਸਰਵਰ ਦੇ ਖਰਾਬ ਹੋਣ ਕਾਰਨ ਡਰਾਈਵਿੰਗ ਟੈਸਟ ਪ੍ਰਕਿਰਿਆ ਪੂਰੀ ਤਰ੍ਹਾਂ ਰੁਕ ਗਈ ਹੈ। ਸੈਂਟਰ ਦੇ ਕਰਮਚਾਰੀਆਂ ਨੇ ਸਵੇਰੇ ਹੀ ਟਰੈਕ ਦੇ ਬਾਹਰ ਇੱਕ ਨੋਟਿਸ ਲਗਾ ਦਿੱਤਾ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਤਕਨੀਕੀ ਕਾਰਨਾਂ ਕਰਕੇ ਇਸ ਸਮੇਂ ਡਰਾਈਵਿੰਗ ਟੈਸਟ ਨਹੀਂ ਲਏ ਜਾ ਰਹੇ ਹਨ। ਸਰਵਰ ਦੁਪਹਿਰ ਤੋਂ ਬਾਅਦ ਹੀ ਅੰਸ਼ਕ ਤੌਰ ਤੇ ਠੀਕ ਹੋ ਗਿਆ ਸੀ, ਜਿਸ ਕਾਰਨ ਕੁਝ ਹੱਦ ਤੱਕ ਕੰਮ ਸ਼ੁਰੂ ਕੀਤਾ ਜਾ ਸਕਿਆ। ਹਾਲਾਂਕਿ ਜਿਨ੍ਹਾਂ ਬੈਨੇਕਾਰਾਂ ਕੋਲ ਸਵੇਰ ਤੋਂ ਦੁਪਹਿਰ ਤੱਕ ਅਪਾਇੰਟਮੈਂਟ ਸੀ, ਉਹਨਾਂ ਨੂੰ ਵਾਪਸ ਜਾਣਾ ਪਿਆ। ਸਿਰਫ ਉਹੀ ਬੈਨੇਕਾਰ ਉੱਥੇ ਰੁਕੇ ਜਿਨ੍ਹਾਂ ਕੋਲ ਦੁਪਹਿਰ ਤੋਂ ਬਾਅਦ ਅਪਾਇੰਟਮੈਂਟ ਸਨ, ਉਹ ਟੈਸਟ ਦੇ ਸਕੇ। ਅੱਜ ਇੱਕ ਸੌ ਤੀਹ ਤੋਂ ਵੱਧ ਬੈਨੇਕਾਰਾਂ ਨੇ ਡਰਾਈਵਿੰਗ ਲਾਇਸੈਂਸ ਪ੍ਰਾਪਤ ਆਨਲਾਈਨ ਅਪਾਇੰਟਮੈਂਟ ਲਈਆਂ ਸਨ। ਦੁਪਹਿਰ ਤੋਂ ਬਾਅਦ ਆਏ ਬੈਨੇਕਾਰਾਂ ਦੇ ਵਿੱਚੋਂ ਚਾਰ ਕਹਿ ਦਈਏ ਕਿ ਪੰਦਰਾਂ ਚਾਰ ਪਹੀਆ ਵਾਹਨਾਂ ਤੇ ਦੋ ਪੱਚੀ ਦੋ ਪਹੀਆ ਵਾਹਨਾਂ ਬੈਨੇਕਾਰਾਂ ਦੇ ਡਰਾਈਵਿੰਗ ਲਾਇਸੈਂਸ ਟੈਸਟ ਕੀਤੇ ਜਾ ਸਕਣ। ਸਵੇਰ ਤੋਂ ਦੁਪਹਿਰ ਤੱਕ ਆਏ ਬੈਨੇਕਾਰਾਂ ਨੂੰ ਕੰਮ ਬੰਦ ਹੋਣ ਕਾਰਨ ਨਿਰਾਸ਼ ਪਰਤਣਾ ਪਿਆ ਸੀ। ਇਹ ਧਿਆਨ ਦੇਣ ਯੋਗ ਹੈ ਕਿ ਬੁੱਧਵਾਰ ਨੂੰ ਡਰਾਈਵਿੰਗ ਲਾਇਸੈਂਸ ਟਰੈਕ ਤੇ ਸਰਵਰ ਦੀਆਂ ਸਮੱਸਿਆਵਾਂ ਕਾਰਨ ਕੰਮ ਪੂਰਾ ਦਿਨ ਠੱਪ ਰਿਹਾ। ਅਗਲੇ ਦਿਨ ਜਾਣੀ ਸ਼ਨੀ ਵੀਰਵਾਰ ਨੂੰ ਮਹਾਂਵੀਰ ਜਯੰਤੀ ਦੇ ਮੌਕੇ ਕੇਂਦਰ ਦੇ ਵਿੱਚ ਸਰਕਾਰੀ ਛੁੱਟੀ ਰਹੀ। ਸ਼ੁੱਕਰਵਾਰ ਨੂੰ ਜਦੋਂ ਲੋਕ ਉਮੀਦ ਨਾਲ ਕੇਂਦਰ ਪਹੁੰਚੇ ਤਾਂ ਫਿਰ ਉਹੀ ਸਥਿਤੀ ਪੈਦਾ ਹੋ ਗਈ ਕਿ ਸਰਵਰ ਡਾਊਨ ਸੀ, ਕੰਮ ਠੱਪ ਰਿਹਾ। ਹੁਣ ਸਰਕਾਰੀ ਛੁੱਟੀ ਕੇਂਦਰ ਕਾਰਨ ਕੇਂਦਰ ਅਗਲੇ ਤਿੰਨ ਦਿਨਾਂ ਜਾਣੀ ਸ਼ਨੀਵਾਰ, ਐਤਵਾਰ ਅਤੇ ਸੋਮਵਾਰ ਲਈ ਪੂਰੀ ਤਰ੍ਹਾਂ ਬੰਦ ਰਹੇਗਾ। ਕੰਮ ਸਿਰਫ ਮੰਗਲਵਾਰ ਤੋਂ ਹੀ ਮੁੜ ਸ਼ੁਰੂ ਹੋ ਸਕੇਗਾ। ਕੇਂਦਰ ਦੇ ਇੱਕ ਅਧਿਕਾਰੀ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਕਿਹਾ ਹੈ ਕਿ ਅਸੀਂ ਵੀ ਚਿੰਤਤ ਹਾਂ ਕਿ ਬਿਨੈਕਾਰਾਂ ਦਾ ਗੁੱਸਾ ਜਾਇਜ਼ ਹੈ, ਕਿਉਂਕਿ ਉਹਨਾਂ ਦੀ ਸਰਵਰ ਦੀ ਸਮੱਸਿਆ ਸਾਡੇ ਕਾਬੂ ਤੋਂ ਬਾਹਰ ਹੈ, ਪਰ ਅਸੀਂ ਲਗਾਤਾਰ ਉੱਚ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਆ। ਤਾਂ ਕਦੇ ਸਰਵਰ ਡਾਊਨ, ਕਦੇ ਛੁੱਟੀਆਂ, ਤਾਂ ਹੁਣ ਜਿਹੜਾ ਲਾਇਸੈਂਸ ਜਿਨ੍ਹਾਂ ਨੇ ਨਵੇਂ ਬਣਵਾਉਣੇ ਨੇ, ਡਰਾਈਵਿੰਗ ਲਾਇਸੈਂਸ ਨਵੇਂ ਬਣਵਾਉਣੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਹੁਣ ਕਦੇ ਸਰਕਾਰੀਆਂ ਸਰਕਾਰੀ ਛੁੱਟੀਆਂ ਆਉਂਦੀਆਂ ਨੇ, ਕਿਉਂਕਿ ਇਸ ਮਹੀਨੇ ਦੇ ਵਿੱਚ ਕਾਫੀ ਸਰਕਾਰੀ ਛੁੱਟੀਆਂ ਨੇ, ਅੱਧ ਤੋਂ ਵੱਧ ਜਿਹੜੇ ਦਫ਼ਤਰ ਨੇ ਕਾਫੀ ਦਿਨ ਬੰਦ ਰਹਿਣਗੇ, ਜਿਸ ਦੇ ਕਾਰਨ ਜਿਹੜਾ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਜਦੋਂ ਵਰਕਿੰਗ ਦਿਨ ਹੁੰਦਾ, ਵਰਕਿੰਗ ਡੇ ਹੁੰਦਾ, ਉਸ ਦਿਨ ਜਿਹੜਾ ਇੱਦਾਂ ਸਰਵਰ ਡਾਊਨ ਹੋ ਜਾਂਦਾ, ਜਿਸ ਦੇ ਕਾਰਨ ਜਿਹੜੇ ਬਿਨੈਕਾਰ ਦੂਰੋਂ ਦੂਰੋਂ ਆਨਲਾਈਨ ਅਪਾਇੰਟਮੈਂਟ ਲੈ ਕੇ ਆਉਂਦੇ ਆ, ਉਹਨਾਂ ਨੂੰ ਜਿਹੜਾ ਨਿਰਾਸ਼ ਵਾਪਸ ਘਰ ਪਰਤਣਾ ਪੈਂਦਾ ਹੈ।